ਸਿੱਧੂ ਮੂਸੇਵਾਲਾ ਨੂੰ ਪਿਆਰ ਕਰਨ ਵਾਲੇ ਨਿੱਕੇ ਸਿੱਧੂ ਨੂੰ ਵੀ ਜਲਦੀ ਤੋਂ ਜਲਦੀ ਦੇਖਣਾ ਚਾਹੁੰਦੇ ਹਨ ਤੇ ਅੱਜ ਮੂਸੇ ਹਵੇਲੀ ਤੋਂ ਨਿੱਕੇ ਸਿੱਧੂ ਮੂਸੇਵਾਲਾ ਦੀ ਮਾਪਿਆਂ ਨਾਲ ਤੇ ਹੋਰ ਫੈਮਿਲੀ ਮੈਂਬਰਾਂ ਨਾਲ ਇੱਕ ਵੀਡੀਓ ਕਲਿੱਪ ਸਾਹਮਣੇ ਆਈ। ਇਸ ਵੀਡੀਓ ਵਿੱਚ ਮਾਤਾ ਚਰਨ ਕੌਰ ਨੇ ਨਿੱਕੇ ਸਿੱਧੂ ਨੂੰ ਹੱਥਾਂ ਵਿੱਚ ਚੁੱਕਿਆ ਹੋਇਆ ਹੈ, ਜਦੋਂ ਕਿ ਨਿੱਕੇ ਸਿੱਧੂ ਨੇ ਆਪਣੇ ਪਿਤਾ ਬਲਕੌਰ ਸਿੰਘ ਦਾ ਹੱਥ ਵੀ ਫੜਿਆ ਹੋਇਆ ਹੈ। ਵੀਡੀਓ 'ਚ ਮਾਤਾ ਬਾਪੂ ਪੂਰੇ ਖੁਸ਼ ਦਿਖਾਈ ਦੇ ਰਹੇ ਹਨ। ਇਸ ਦੇ ਨਾਲ ਹੀ USA ਤੋਂ ਇੱਕ ਗੋਰੀ ਵੀ ਸਿੱਧੂ ਮੂਸੇਵਾਲੇ ਦੇ ਪਿੰਡ ਮੂਸੇ ਪਹੁੰਚੀ, ਜਿੱਥੇ ਹਵੇਲੀ ਵਿੱਚ ਜਾ ਮਾਪਿਆਂ ਨਾਲ ਮੁਲਾਕਾਤ ਕੀਤੀ ਤੇ ਸਿੱਧੂ ਮੂਸੇਵਾਲੇ ਦੀ ਫੋਟੋ ਵਾਲੇ ਪੋਸਟਰ ਨਾਲ ਫੋਟੋ ਵੀ ਕਰਵਾਈ। ਇਸ ਦੇ ਨਾਲ ਹੀ ਬੀਤੇ ਦਿਨੀਂ ਸਿੱਧੂ ਮੂਸੇਵਾਲੇ ਦੇ ਟਰੈਕਟਰਾਂ ਦੀ ਸਰਵਿਸ ਵੀ ਕੀਤੀ ਗਈ, ਜਿਸ ਦੀਆਂ ਕਾਫੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀਆਂ ਹਨ।
ਆਪਣੇ ਵਾਲੇ ਵੀ ਦੋਨੇ ਓਕੇ ਕਰਤੇ ਹੁਣ ਸਾਰੇ ਪਾਸੇ। ਉਹਦੀਆਂ ਬ੍ਰੇਕਾਂ ਨਹੀਂ ਲੱਗਦੀਆਂ ਸੀਗੀਆਂ, ਇਹ ਤਾਂ ਪਹਿਲਾਂ ਕਰਕੇ ਚੋਦੀ, ਇਹਦੀਆਂ ਨਹੀਂ ਬ੍ਰੇਕਾਂ ਲੱਗਦੀਆਂ ਸੀ, ਇਹਦਾ ਕਰਤਾ ਸਾਰਾ ਨਵੇਂ ਪਾਤੇ। ਆਹ ਚੀਜ਼ਾਂ ਸਾਰੀਆਂ ਜਗਾੜਮੈਂਟ ਜ਼ਿਆਦਾ। ਆਹ ਚੀਜ਼ਾਂ ਚੱਕੇ ਖੋਲ ਕੇ ਚੱਕੇ 'ਚ ਤੇਲ ਆਇਆ ਪਿਆ ਸੀ, ਸੁੱਕੀਆਂ ਹੁੰਦੀਆਂ ਨੇ ਇਹਦੀਆਂ ਬ੍ਰੇਕਾਂ। ਰੰਗ ਰੁੰਗ ਸਾਫ਼ ਕਰਕੇ ਸਾਰੇ ਓਕੇ ਕਰਤਾ, ਨਵੇਂ ਵਾਂਗੂ ਪੈਰ ਤੇ ਘੁੰਮਦਾ, ਅੰਦਰ ਬਾਹਰ ਜਿੱਧਰ ਮਰਜ਼ੀ ਓਕੇ ਆ। ਹੁਣ ਬਸ ਇਹਨਾਂ ਨੂੰ ਕਹਿਣਾ ਵੀ ਆਹ ਨਹੀਂ ਮੁੱਕਣ ਦੇਣਾ, ਫੇਰ ਕੁਝ ਨਹੀਂ ਹੁੰਦਾ ਇਹਨੂੰ। ਜੇ ਇਹ ਮੁੱਕਦਾ ਫਿਰ ਆਹ ਪਾਟ ਜਾਂਦੀਆਂ ਨੇ, ਫਿਰ ਇਹ ਖੜਨੋਂ ਹਟ ਜਾਂਦਾ, ਫਿਰ ਸਾਰੀ ਖਰਾਬ ਹੋ ਜਾਂਦੀ। ਹਾਂਜੀ, ਪਾਇਆ ਹੋਇਆ ਜੀ ਹੈਗਾ, ਚਿੱਟਾ ਹੈਗਾ, ਇਹ ਚਿੱਟੇ ਰੰਗ ਦਾ ਹੀ .4।